ਮੁੰਡੇ ਦਾ ਨਾਂ ਜੀ ਸੁਖਵਿੰਦਰ ਸਿੰਘ ਸੀ, ਸਨ of Jarnail Singh, ਤੇ ਇਹ ਮੁੰਡਾ ਜਿਹੜਾ ਹੈਗਾ ਹੈ, ਕਰੀਬਨ 32 ਕੁ ਸਾਲ ਦੀ ਉਮਰ ਸੀ ਇਹਦੀ। ਇਹ ਦਿੜਬੇ ਦਾ ਰਹਿਣ ਵਾਲਾ ਸੀ ਤੇ ਸਾਡੇ ਕੋਲ ਆਇਆ ਸੀ। ਉਹਦੀ ਛਾਤੀ ਦੇ ਵਿੱਚ ਜ਼ਖਮ ਸੀ। ਪਰਿਵਾਰ ਵਾਲਿਆਂ ਨੇ ਉਹਦੇ ਜੀਜਾ ਜੀ ਉਹਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਗੋਲੀ ਵੱਜੀ ਹੈ। ਤੇ ਅਸੀਂ ਜਦੋਂ ਤੱਕ ਸਾਡੇ ਕੋਲ ਪਹੁੰਚਿਆ, ਅਸੀਂ ਉਦੋਂ ECG ਕਰਵਾ ਕੇ ਦੇਖੀ ਤੇ ਉਹਦੀ ਮੌਤ ਹੋ ਚੁੱਕੀ ਸੀ। ਸਾਡੇ ਕੋਲ ਬ੍ਰੌਟ ਡੈਡ ਪੇਸ਼ੈਂਟ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਤੇ ਬੋਡੀ ਅਸੀਂ ਮੋਰਚਰੀ 'ਚ ਰਖਵਾ ਦਿੱਤੀ ਤੇ ਅੱਜ ਉਹਦਾ ਜੋ ਪੋਸਟਮਾਰਟਮ ਹੈ ਹੋਵੇਗਾ ਤੇ accordingly it will be decided ਕਿ ਅਸਲ 'ਚ ਕੀ ਗੱਲ ਹੋਈ ਹੈ।
ਵੀ ਅਸਲ 'ਚ ਮੌਤ ਦਾ ਕਾਰਨ ਕਦੋਂ ਪਤਾ ਲੱਗੇਗਾ ਜੀ?
ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲੇਗਾ ਜੀ।
ਇੱਕ ਜੀ ਸੁਖਵਿੰਦਰ ਸਿੰਘ ਏਲੀਅਸ DC ਨਾਂ ਦਾ ਬੰਦਾ ਹੈਗਾ ਜੀ, ਜਿਹਦੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਉਹਦਾ ਉਹਦੇ ਭਰਾ ਨੇ ਕੱਲ੍ਹ ਮਰਡਰ ਕਰਿਆ ਹੈ, ਜਿਹਦੇ ਸੰਬੰਧ ਦੇ ਵਿੱਚ ਅਸੀਂ FIR number 201 under section 103 ਤੇ 25 27 ਆਰਮਜ਼ ਐਕਟ ਅਸੀਂ ਰਜਿਸਟਰ ਕੀਤੀ ਹੈ ਜੀ।
ਸਰ, ਕਾਰਨਾਂ ਦਾ ਕੁਝ ਪਤਾ ਲੱਗਿਆ ਜੀ?
ਸਾਨੂੰ ਜਿਹੜੀ ਸਟੇਟਮੈਂਟ ਲਿਖਾਈ ਗਈ ਹੈ ਫਾਦਰ ਵੱਲੋਂ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਆਪਸ 'ਚ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਕੱਲ੍ਹ ਇਕੱਠ ਹੋਇਆ ਸੀਗਾ ਘਰੇ, ਤੇ ਜਿਹਦੇ ਦੌਰਾਨ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ, ਤੇ ਜਿਸ ਦੌਰਾਨ ਇਹ ਜਿਹੜਾ ਦੋਸ਼ੀ ਹੈਗਾ ਹਰਜਿੰਦਰ ਸਿੰਘ, ਉਹਨੇ ਇੱਕ ਰਾਈਫਲ ਤੋਂ ਇੱਕ ਫਾਇਰ ਕਰਿਆ ਉਹਦੀ ਛਾਤੀ ਦੇ ਵਿੱਚ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਇਹ ਜਿਹੜਾ ਅਸਲਾ ਚਲਾਇਆ ਗਿਆ ਜੀ, ਇਹ ਲਾਇਸੈਂਸੀ ਇਹਨਾਂ ਦਾ ਆਪਣਾ ਸੀਗਾ ਜੀ?
ਇਹ ਜੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਸਾਨੂੰ ਮੌਕੇ ਤੋਂ ਇੱਕ ਖੋਲ ਮਿਲਿਆ, ਜਿਹੜਾ ਕਿ ਇੱਕ ਰਾਈਫਲ ਦਾ ਖੋਲ ਤਸਦੀਕ ਹੋਇਆ, ਤੇ ਬਾਕੀ ਅਸੀਂ ਇਹਨੂੰ ਫਰਦਰ ਹੋਰ ਵੈਰੀਫਾਈ ਕਰਕੇ ਜਿਹੜਾ ਵੀ ਵੈਪਨ ਯੂਜ਼ ਹੋਇਆ ਉਹ ਵੀ ਰਿਕਵਰ ਕਰਾਂਗੇ ਤੇ ਦੋਸ਼ੀ ਨੂੰ ਵੀ ਜਲਦ ਤੋਂ ਜਲਦ ਫੜਾਂਗੇ ਜੀ।
ਸਰ, ਇਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਜੀ ਸੁਖਵਿੰਦਰ ਸਿੰਘ, ਉਹਦੀ ਬੈਕਗ੍ਰਾਉਂਡ ਸਰ ਕੀ ਹੈ? ਪਹਿਲਾਂ ਕੋਈ ਮਾਮਲੇ ਵਗੈਰਾ ਵੀ ਦਰਜ ਹੈਗੇ ਜੀ?
ਬਿਲਕੁਲ ਜੀ, ਸੁਖਵਿੰਦਰ ਸਿੰਘ ਤੇ ਕਰੀਬ 12 ਪਰਚੇ ਰਜਿਸਟਰਡ ਨੇ ਜੀ ਪਹਿਲਾਂ, ਤੇ ਵੱਖ-ਵੱਖ ਸੈਕਸ਼ਨਸ ਅੰਡਰ ਸੈਕਸ਼ਨ ਉਹਦੇ ਤੇ ਪਰਚੇ ਰਜਿਸਟਰਡ ਨੇ, ਤੇ ਇਹ ਉਹਦਾ ਬੈਕਗ੍ਰਾਉਂਡ ਹੈ ਜੀ।
ਸਰ, ਬਿਆਨ ਕਿਹਦੇ ਦਰਜ ਕੀਤੇ ਗਏ ਨੇ ਜੀ? ਕਿਹਦੇ ਬਿਆਨ ਤੇ ਦਰਜ?
ਇਹਨਾਂ ਦੇ ਫਾਦਰ ਤੇ ਬਿਆਨ ਤੇ ਹੋਇਆ ਜੀ, ਜਰਨੈਲ ਸਿੰਘ ਦੇ ਬਿਆਨ ਤੇ।